ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮੌੜ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਕਮਲਦੀਪ ਦੇ ਘਰੋਂ ਇੱਕ ਹੁਣੇ ਹੁਣੇ ਸੂਈ ਤੀਜੇ ਸੂਏ ਗਾਂ ਦਿਖਾ ਰਹੇ ਹਾਂ। ਵੀਡੀਓ ਤਾਂ ਵੈਸੇ ਬਾਹਰ ਬਣਾਉਣੀ ਸੀ, ਪਰ ਬਾਹਰ ਥੋੜਾ ਮੌਸਮ ਖਰਾਬ ਹੋ ਗਿਆ, ਹਵਾ ਚੱਲਦੀ ਆ ਤੇ ਕਣੀਆਂ ਵੀ ਆ ਰਹੀਆਂ ਨੇ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿੰਨਾ ਇਹਨੇ ਦੁੱਧ ਕੱਢਿਆ ਤੇ ਮਗਰ ਬੱਚਾ ਕੀ ਹੈ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਸੋਹਣਾ ਹਵਾਨਾ ਹੈ ਤੇ ਫਿਕਸ ਹਵਾਨੇ ਦੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਤੋਰ ਕੇ ਦਿਖਾਉਣੇ ਆ, ਮਾੜਾ ਤੋਰ ਦਈਏ। ਉਦੋਂ ਬਾਅਦ ਬਾਈ ਤੋਂ ਪੂਰੀ ਆਪਾਂ ਡਿਟੇਲ ਲਵਾਂਗੇ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਬਾਈ ਦਾ ਜਿਹੜਾ ਘਰ ਹੈ, ਜਦੋਂ ਆਪਾਂ ਮੌੜ ਮੰਡੀ ਤੋਂ ਮੌੜ ਖੁਰਦ ਨੂੰ ਜਾਂਦੇ ਆ ਜਾਂ ਇੱਧਰ ਕਹਿ ਸਕਦੇ ਹਾਂ ਚੜ੍ਹਤ ਸਿੰਘ ਮੌੜ ਨੂੰ ਆਪਾਂ ਜਾਂਦੇ ਆ, ਉਧਰ ਨੂੰ ਬਾਈ ਦਾ ਘਰ ਹੈ, ਸੂਏ ਦੇ ਨੇੜੇ ਬਿਲਕੁਲ। ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਚੰਗਾ ਸੋਹਣਾ ਹਵਾਨਾ, ਮੋੜ ਲਈ ਬਸ। ਸੋ ਦੁੱਧ ਵੀ ਮਿੱਤਰੋ ਬਾਈ ਕਹਿੰਦਾ ਵੀ ਪਿਛਲੇ ਸੂਏ ਬਹੁਤ ਚੰਗਾ ਕੱਢਿਆ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਹੁਣੇ ਹੁਣੇ ਮਿੱਤਰੋ ਸੂਈ ਆ, ਜੇਰ ਹਜੇ ਪੈਣੀ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਠੀਕ ਹੈ, ਵਧੀਆ ਜੀ।
ਠੀਕ ਹੈ। ਇਹ ਹੁਣ ਆਪਾਂ ਸੂਏ ਦੀ ਗੱਲ ਕਰੀਏ, ਤੀਜਾ ਸੂਈ ਆ?
ਤੀਜਾ ਸੂਏ ਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਘੰਟਾ ਕੁ ਹੋ ਗਿਆ ਜੀ।
ਘੰਟਾ ਹੋ ਗਿਆ। ਬੱਚਾ ਮਗਰ?
ਮਗਰ ਬੱਚਾ ਜੀ।
ਮਗਰ ਬੱਚਾ, ਠੀਕ ਹੈ। ਜੇਰ ਹਜੇ ਪੈਣੀ ਆ?
ਹਾਂ, ਜੇਰ ਪੈਣੀ।
ਇਹਨੇ ਸਹੀ ਦੁੱਧ ਕਿੰਨਾ ਕੱਢਿਆ ਵਾ ਦੂਜੇ ਸੂਏ ਦਾ?
ਬਾਈ 20-22 ਲੀਟਰ ਰੇਟ ਹੈ ਜੀ।
20-22?
ਨਾਰਮਲ ਸੇਵਾ।
ਨਾਰਮਲ ਸੇਵਾ, ਕਿਉਂਕਿ ਨਾਰਮਲ ਹੀ ਲੱਗੀ ਮੈਂ ਦੇਖਿਆ ਤੁਹਾਡੇ ਪਸ਼ੂ, ਹਨਾ?
ਹਾਂ।
ਤੇ ਮੁੱਲ ਫਿਰ ਕੀ ਕਰਤਾ ਜੀ?
ਮੁੱਲ ਤਾਂ ਕਿੰਨੇ ਕਰਾ ਲਓ ਜੀ, 92,000 ਰੁਪਏ ਦੇ।
92 ਦੀ ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਹਾਂ।
ਠੀਕ ਹੈ। ਤੇ ਫੋਨ ਨੰਬਰ ਆਪਣਾ?
87278 ਜੀ।
87278।
25720।
25720। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਮਗਰ ਬੱਚਾ ਤੇ ਠੰਡੀ ਸੀਲ ਫੁੱਲ ਹੈ। ਸਿੰਗ ਭਾਵੇਂ ਹੈਗੇ ਆ, ਪਰ ਸਿੰਗਾਂ ਦੀ ਕੋਈ ਅਜੀਬ ਨਹੀਂ ਵੀ ਮਾਰਦੀ ਹੈ ਜਾਂ ਘੂਰਦੀ ਹੈ, ਕਿਉਂਕਿ ਕਈ ਵਾਰ ਮਿੱਤਰੋ ਸਿੰਗ ਦਾਗਣ ਕੰਨੀਓਂ ਰਹਿ ਜਾਂਦੇ ਨੇ ਤੇ ਕਈ ਘਰਾਂ ਦੇ ਵਿੱਚ ਜਾਂ ਡੇਅਰੀਆਂ ਦੇ ਵਿੱਚ। ਸੋ ਬਾਈ ਦਾ ਦੁੱਧ ਦਾ ਕੰਮ ਹੈ ਤੇ 20-22 ਲੀਟਰ ਬਾਈ ਕਹਿੰਦਾ ਵੀ ਦੂਜੇ ਸੂਏ ਦੁੱਧ ਕੱਢਿਆ, ਤੀਜੇ ਸੂਏ ਹੁਣੇ ਹੁਣੇ ਸੂਈ ਆ, ਜੇਰ ਹਜੇ ਪੈਣੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124।